ਹਾਂਜੀ, ਕੀ ਨਾਮ ਜੀ ਆਪਣਾ?
ਮਹੇਸ਼ ਕੁਮਾਰ ਜੀ।
ਤੇ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਜੀ ਤੁਸੀਂ?
ਮੈਂ ਬਹਾਦਰਪੁਰ ਦਾ ਰਹਿਣ ਵਾਲਾ ਜੀ।
ਤੇ ਕੀ ਗੱਲ ਕੀ ਹੋਈ ਹੈ ਜੀ?
ਗੱਲ ਇਹ ਹੋਈ ਜੀ, ਮੇਰਾ ਐਕਸੀਡੈਂਟ ਹੋ ਗਿਆ ਸੀਗਾ ਅਤੇ ਕਿਸੇ ਨੇ ਉਹਨੂੰ ਆਣ ਕੇ ਕਹਿ ਦਿੱਤਾ ਕਿ ਉਹ ਡੈਥ ਹੋ ਜਾਣੀ ਉਹਦੀ, ਹੁਣ ਨਹੀਂ ਬਚਣਾ। ਉਹ ਫਿਰ ਘਰ ਛੱਡ ਕੇ ਚਲੀ ਗਈ ਜੀ।
ਤੇ ਕਿੰਨੇ ਚਿਰ ਤੋਂ ਲਾਪਤਾ ਨੇ?
ਲਾਪਤਾ ਦੋ ਸਾਲ ਤੋਂ ਜੀ।
ਤੇ ਤੁਸੀਂ ਇਹਦੀ ਕੰਪਲੇਂਟ ਵਗੈਰਾ ਲਿਖਾਈ ਕੋਈ?
ਕੰਪਲੇਂਟ ਅਸੀਂ ਲਿਖਾਈ ਸੀਗੀ ਜੀ, ਪਰ ਪੁਲਿਸ ਵਾਲਿਆਂ ਨੇ ਕੋਈ ਦ- ਜਾਣੀ ਉਹਦੀ ਕੋਈ ਕਾਰਵਾਈ ਨਹੀਂ ਕੀਤੀ।
ਤੇ ਤੁਸੀਂ ਦੁਬਾਰਾ ਉਹਨਾਂ ਨੂੰ ਪੁੱਛਿਆ ਜਾ ਕੇ ਜਾਂ ਕੀ ਕਹਿੰਦੇ?
ਅਸੀਂ ਕਈ ਵਾਰੀ ਪੁੱਛਿਆ ਜੀ, ਕਈ ਵਾਰੀ ਅਸੀਂ ਕਢਵਾਇਆ ਵੀ ਵਿੱਚੋਂ, ਪਰ ਨਹੀਂ।
ਤੇ ਨਾਮ ਕੀ ਹੈ ਜੀ?
ਇਹਦਾ ਜੀ?
ਵਾਈਫ ਦਾ ਤੁਹਾਡੀ ਦਾ?
ਵਾਈਫ ਦਾ ਨਾਂ ਸੀਮਾ ਹੈ ਜੀ। ਹਾਂਜੀ।
ਜਿੱਦਾਂ ਤੁਸੀਂ ਦੱਸਿਆ ਵੀ ਤੁਹਾਡਾ ਐਕਸੀਡੈਂਟ ਹੋ ਗਿਆ ਸੀ, ਉਸ ਤੋਂ ਬਾਅਦ ਜਦੋਂ ਤੁਸੀਂ ਠੀਕ ਹੋਏ ਆ ਤਾਂ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਤੁਸੀਂ?
ਅਸੀਂ ਲੱਭਣ ਦੀ ਕੋਸ਼ਿਸ਼ ਕੀਤੀ ਜੀ, ਭੋਗਪੁਰ ਦੇ ਰਹਿਣ ਵਾਲੀ ਸੀਗੀ। ਅਸੀਂ ਭੋਗਪੁਰ ਵੀ ਜਾ ਕੇ ਦੇਖ ਆਏ, ਉਹਦੇ ਰਹਿਣ ਦੀ ਜਗ੍ਹਾ ਮਿਲ ਗਈ ਸੀ ਸਾਨੂੰ, ਲੇਕਿਨ ਉੱਥੇ ਵੀ ਅਸੀਂ ਜਿਸ ਬੰਦੇ ਨਾਲ ਰਹਿ ਰਹੀ ਸੀ ਉਹਨੂੰ ਅਸੀਂ ਪੁੱਛਿਆ ਸੀਗਾ ਕਿ ਕਿੱਥੇ ਗਈ ਜਨਾਨੀ, ਤਾਂ ਉਹ ਕਹਿੰਦਾ ਜੀ ਮੈਨੂੰ ਵੀ ਨਹੀਂ ਦੱਸ ਕੇ ਗਈ।
ਤੇ ਹੋਰ ਰਿਸ਼ਤੇਦਾਰੀ ਕੋਈ?
ਉਸ ਉਸ ਤੋਂ ਬਾਅਦ ਉਹਨਾਂ ਨੇ ਕਿਸੇ ਨੇ ਮਤਲਬ ਇੱਥੇ ਪੇਂਟਰ ਵਾ ਰਵਿਦਾਸ ਨਗਰ ਦਾ, ਉਹਨੇ ਚੰਡੀਗੜ੍ਹ ਰੋਡ 'ਤੇ ਮਤਲਬ ਘੁੰਮਦੀ ਦੇਖੀ ਆ। ਉਸ ਤੋਂ ਬਾਅਦ ਨਹੀਂ ਸਾਨੂੰ ਦਿਸੀ ਜੀ ਕਿਤੇ ਵੀ।
ਪੁਲਿਸ ਵਾਲੇ ਹੁਣ ਕੀ ਕਹਿ ਰਹੇ ਆ ਜੀ?
ਪੁਲਿਸ ਵਾਲੇ ਕੁਛ ਨਹੀਂ ਕਹਿ ਰਹੇ ਜੀ। ਪੁਲਿਸ ਵਾਲਿਆਂ ਨੂੰ ਪੁੱਛਦੇ ਆ, ਉਹ ਕਹਿੰਦੇ ਪ- ਗੁੰਮਸ਼ੁਦਾ ਹੀ ਤਲਾਸ਼ ਪਾਤੀ ਉਹ ਅਸੀਂ।
ਠੀਕ ਹੈ।
ਬਸ ਆਹ ਹੈ ਜੀ ਉਹਨਾਂ ਦਾ ਕਹਿਣਾ।
ਕੀ ਮੰਗ ਕੀ ਕਰਦੇ ਹੋ ਹੁਣ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਅਸੀਂ ਇਹ ਕਰਦੇ ਹਾਂ ਵੀ ਸਾਨੂੰ ਜਿੱਥੇ ਵੀ ਹੋਵੇ ਤੇ ਸਾਨੂੰ ਸੂਚਨਾ ਦਿੱਤੀ ਜਾਵੇ, ਮਿਲ ਜਾਵੇ, ਅਸੀਂ ਉਹਨੂੰ ਘਰ ਲੈ ਆਈਏ ਜੀ। ਮੈਂ ਮੈਸਨ ਦਾ ਕੰਮ ਕਰਦਾ, ਮੈਂ ਰੋਟੀ ਪਾਣੀ ਤੋਂ ਬਹੁਤ ਔਖਾ ਹਾਂ।